ਪੰਨੂ ਨੇ ਇੱਕ ਬੜੇ ਘਟੀਆ ਬਿਆਨ ਦਿੱਤੇ ਆ ਕਿ 11 ਸ਼ਹਿਰਾਂ ਦੇ, 11 ਜ਼ਿਲ੍ਹਿਆਂ ਦੇ ਵਿੱਚ ਬਾਬਾ ਡਾਕਟਰ ਅੰਬੇਦਕਰ ਸਾਹਿਬ ਦੇ ਪੁਤਲੇ ਨੂੰ ਤੋੜਨ ਦੀ, ਗਲਤ ਸ਼ਬਦਾਵਲੀ ਲਿਖਣ ਦੀ। ਕੋਈ ਤੁਹਾਨੂੰ ਸਭ ਨੂੰ ਪਤਾ ਹੈ ਕਿ ਕਈ ਟਾਈਮ ਤੋਂ ਇਹ ਮਗਰ ਪਿਆ ਹੋਇਆ, ਕਦੇ ਕਹਿੰਦਾ ਜੀ ਕਦੇ ਝੰਡੇ ਲਾ ਦਿਓ ਜੀ, ਕਦੇ ਕਿਤੇ। ਅਸੀਂ ਪੰਨੂ ਨੂੰ ਚੂਹਾ ਹੀ ਕਵਾਂਗੇ ਇੱਕ ਤਰ੍ਹਾਂ ਦਾ, ਜਿਹੜਾ ਬਾਹਰਲੇ ਸ਼ਹਿਰਾਂ 'ਚ ਬਹਿ ਕੇ, ਕੈਨੇਡਾ 'ਚ ਬਹਿ ਕੇ ਪੰਜਾਬ ਨੂੰ ਤੋੜਨ ਦੀ, ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਲੇਕਿਨ ਉਹਦੀ ਜਿਹੜੀ ਆ ਗੱਲਾਂ ਬਹੁਤ ਗਲਤ ਨੇ। ਮੈਂ ਤੁਹਾਨੂੰ ਦੱਸਿਆ ਜੀ, ਉਹ ਸਿਰਫ ਭੜਕਾਊ ਬਿਆਨ ਦੇ ਕੇ ਸਿਰਫ ਦੇਸ਼ ਨੂੰ ਤੋੜਨਾ ਚਾਹੁੰਦਾ ਹੈ, ਦੰਗੇ ਕਰਾਉਣਾ ਚਾਹੁੰਦਾ ਹੈ। ਔਰ ਸਭ ਤੋਂ ਵੱਡੀ ਗੱਲ ਉਹਨੇ ਦੇਖੋ ਜੀ, ਸਭ ਤੋਂ ਵੱਡਾ ਜਿਹੜਾ ਯੁਵਾ ਸਾਡਾ ਆ, ਉਹਨੂੰ ਭੜਕਾ ਕੇ ਉਹਨਾਂ ਨੂੰ ਲਾਲਚ ਦਿੱਤਾ ਗਿਆ 11-11 ਲੱਖ ਰੁਪਏ ਦਾ ਕਿ ਤੋੜੋ ਜੀ ਦੰਗੇ। ਅਸੀਂ ਯੁਵਾ ਨੂੰ ਇੱਕੋ ਸੰਦੇਸ਼ ਦੇਵਾਂਗੇ ਕਿ ਇਹੋ ਜਿਹੀ ਗੱਲਾਂ 'ਚ ਨਾ ਆਵੇ ਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਵੱਲ ਦੇਖੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana live. Sikh for justice ਦੇ ਜਿਹੜੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਵੱਲੋਂ ਇੱਕ ਭੜਕਾਊ ਭਾਸ਼ਣ ਦਿੱਤਾ ਗਿਆ ਆ, ਜਿਹਦੇ ਵਿੱਚ ਉਹ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤਾਂ ਨੂੰ ਤੋੜਨ ਦੀ ਗੱਲ ਆਖ ਰਿਹਾ ਹੈ ਤੇ 11 ਜ਼ਿਲ੍ਹਿਆਂ ਦੇ ਵਿੱਚ 11 ਬੁੱਤਾਂ ਦੇ ਲਈ 11-11 ਲੱਖ ਰੁਪਏ ਦੀ ਗੱਲ ਕੀਤੀ ਜਾ ਰਹੀ ਹੈ ਵੀ ਜਿਹੜਾ ਤੋੜੇਗਾ ਉਹਨੂੰ 11 ਲੱਖ ਰੁਪਏ ਦਿੱਤੇ ਜਾਣਗੇ। ਤੇ ਸ਼ਿਵ ਸੈਨਾ ਬਾਲ ਠਾਕਰੇ ਦੇ ਸ਼ਿਵ ਸੈਨਾ ਨੇਤਾ ਸਾਡੇ ਨਾਲ ਮੌਜੂਦ ਨੇ, ਜਾਣਕਾਰੀ ਉਹਨਾਂ ਤੋਂ ਲੈ ਲੈਂਦੇ ਆ ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਆ। ਸਰ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਤੇ ਉਸ ਤੋਂ ਬਾਅਦ ਇਹ ਦੱਸੋ ਵੀ ਜਿਹੜਾ ਗੁਰਪਤਵੰਤ ਸਿੰਘ ਪੰਨੂ ਨੇ ਇਹ ਭੜਕਾਊ ਭਾਸ਼ਣ ਦਿੱਤਾ ਹੈ ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੈਂ ਜ਼ਿਲ੍ਹਾ ਇੰਚਾਰਜ ਸ਼ਿਵਾ ਸ਼ਰਮਾ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਤੋਂ, ਜੋ ਕਿ ਅੱਜ ਅਸੀਂ ਇੱਕ ਤਾਂ ਆਪਣੀ Ludhiana Live media ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਕੋਲ ਤੇ ਇੱਥੇ ਪਹੁੰਚੇ ਨੇ। ਔਰ ਅੱਜ ਮੈਂ ਇੱਕ ਇਹ ਗੱਲ ਕਹਿਣਾ ਚਾਹੂੰਗਾ ਜੀ, ਜਿਹੜੇ ਪੰਨੂ ਨੇ ਇੱਕ ਬੜੇ ਘਟੀਆ ਬਿਆਨ ਦਿੱਤੇ ਆ ਕਿ 11 ਸ਼ਹਿਰਾਂ ਦੇ, 11 ਜ਼ਿਲ੍ਹਿਆਂ ਦੇ ਵਿੱਚ ਬਾਬਾ ਡਾਕਟਰ ਅੰਬੇਦਕਰ ਸਾਹਿਬ ਦੇ ਪੁਤਲੇ ਨੂੰ ਤੋੜਨ ਦੀ, ਗਲਤ ਸ਼ਬਦਾਵਲੀ ਲਿਖਣ ਦੀ। ਔਰ ਸਭ ਤੋਂ ਵੱਡੀ ਗੱਲ ਉਹਨੇ ਦੇਖੋ ਜੀ, ਸਭ ਤੋਂ ਵੱਡਾ ਜਿਹੜਾ ਯੁਵਾ ਸਾਡਾ ਆ, ਉਹਨੂੰ ਭੜਕਾ ਕੇ ਉਹਨਾਂ ਨੂੰ ਲਾਲਚ ਦਿੱਤਾ ਗਿਆ 11-11 ਲੱਖ ਰੁਪਏ ਦਾ ਕਿ ਤੋੜੋ ਜੀ, ਦੰਗੇ ਕਰਾਉਣ ਦਾ, ਮਾਹੌਲ ਖਰਾਬ ਕਰਨ ਦਾ ਸਭ ਤੋਂ ਵੱਡਾ ਉਹਨੇ ਚੈਲੰਜ ਕੀਤਾ ਹੋਇਆ। ਔਰ ਅਸੀਂ ਇੱਕੋ ਹੀ ਗੱਲ ਕਵਾਂਗੇ ਜੀ ਬਾਰ-ਬਾਰ, ਤੇ ਜ਼ਿਲ੍ਹਾ ਤਾਂ ਬੜੀ ਦੂਰ ਦੀ ਗੱਲ ਆ, ਤੂੰ ਲੁਧਿਆਣੇ ਆ ਕੇ ਇੱਕ ਵਾਰ ਟੱਕਰ ਹੀ ਲੈ ਕੇ। ਉਹ 14 ਤਰੀਕ ਦਾ ਟਾਈਮ ਦਿੱਤਾ ਸੀ ਉਹਨੇ ਕਿ ਜੇ ਬਾਬਾ ਅੰਬੇਦਕਰ ਸਾਹਿਬ ਦਾ ਜਿਹੜਾ ਕਿ ਜਨਮ ਦਿਨ ਦਿਹਾੜਾ ਮਨਾਇਆ ਜਾਂਦਾ ਕਿ ਉਸ ਦਿਨ ਕਿ ਬਾਬਾ ਅੰਬੇਦਕਰ ਸਾਹਿਬ ਦੀ ਮੂਰਤੀਆਂ ਦੀ ਬੇਅਦਬੀ ਕੀਤੀ ਜਾਊਗੀ। ਅਸੀਂ ਇੱਕੋ ਗੱਲ ਕਹਿੰਦੇ ਜੀ, ਕਹਿਣ ਤੇ ਤੇ ਕਰਨ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਰਾਤ ਨੂੰ ਤੱਕ ਚੂਹੇ ਆਉਂਦੇ ਆ, ਜਿਹੜਾ ਕੰਮ ਕਰਕੇ ਲੁੱਕ ਜਾਂਦੇ ਆ। ਅਸੀਂ ਪੰਨੂ ਨੂੰ ਚੂਹਾ ਹੀ ਕਵਾਂਗੇ ਇੱਕ ਤਰ੍ਹਾਂ ਦਾ, ਜਿਹੜਾ ਬਾਹਰਲੇ ਸ਼ਹਿਰਾਂ 'ਚ ਬਹਿ ਕੇ, ਕੈਨੇਡਾ 'ਚ ਬਹਿ ਕੇ ਪੰਜਾਬ ਨੂੰ ਤੋੜਨ ਦੀ, ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਲੇਕਿਨ ਉਹਦੀ ਜਿਹੜੀ ਆ ਗੱਲਾਂ ਬਹੁਤ ਗਲਤ ਨੇ ਔਰ ਨਾ ਹੀ ਕਦੇ ਪੂਰਾ ਹੋਊਗਾ, ਕਿਉਂਕਿ ਸਭ ਨੂੰ ਪਤਾ ਹੈ ਹਿੰਦੂ ਸਿੱਖ ਭਾਈਚਾਰਾ ਪੰਜਾਬ ਦਾ ਅਹਿਮ ਰੋਲ ਨਿਭਾਉਂਦਾ ਹੈ, ਅੱਗੇ ਉਹ ਵੀ ਨਿਭਾਉਂਦਾ ਰਹੂਗਾ ਤੇ ਨਾ ਹੀ ਕਦੇ ਟੁੱਟਿਆ ਤੇ ਨਾ ਹੀ ਕਦੇ ਟੁੱਟੇਗਾ।
ਪੰਨੂ ਵੱਲੋਂ ਇਹ ਵੀ ਗੱਲ ਕੀਤੀ ਜਾ ਰਹੀ ਹੈ ਵੀ ਨੋ ਹਿੰਦੂ ਨੋ ਭਾਰਤ, ਤੇ ਉਹ ਕਹਿੰਦਾ ਓਨਲੀ ਫਾਰ ਸਿੱਖ ਤੇ ਆਪਣੇ ਤਾਂ ਤਕਰੀਬਨ ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਰਲ ਮਿਲ ਕੇ ਰਹਿੰਦੇ ਆ ਇੱਥੇ, ਤੇ ਉਹਦੇ ਇਸ ਬਿਆਨ ਤੇ ਤੁਹਾਡਾ ਕੀ ਵਿਚਾਰ?
ਜੀ। ਮੈਂ ਤੁਹਾਨੂੰ ਦੱਸਿਆ ਜੀ, ਉਹ ਸਿਰਫ ਭੜਕਾਊ ਬਿਆਨ ਦੇ ਕੇ ਸਿਰਫ ਦੇਸ਼ ਨੂੰ ਤੋੜਨਾ ਚਾਹੁੰਦਾ ਹੈ, ਦੰਗੇ ਕਰਾਉਣਾ ਚਾਹੁੰਦਾ ਹੈ, ਤਾਂ ਕਿ ਬੱਚਿਆਂ ਨੂੰ, ਆਉਂਦੀਆਂ ਨੌਜਵਾਨ ਪੀੜ੍ਹੀਆਂ ਨੂੰ ਲਾਲਚ ਦੇ ਕੇ ਹਾਇਰ ਕਰਕੇ ਕਿਸੇ ਮਾਂ ਦੇ ਪੁੱਤ ਖਰਾਬ ਕਰਨੇ ਇਹਨਾਂ ਨੂੰ। ਕੱਲ੍ਹ ਨੂੰ ਮੰਨ ਲਓ ਕੋਈ ਲਾਲਚ ਆ ਵੀ ਜਾਂਦਾ ਤਾਂ ਉਹਨਾਂ ਨੂੰ ਜੇਲ੍ਹ ਕਰਾਉਣੀ, ਕੋਈ ਦੰਗੇ ਕਰਾਉਣੇ, ਉਹਦਾ ਇਹ ਕੰਮ ਹੈ। ਲੇਕਿਨ ਸਾਡਾ ਜਿਹੜਾ ਸੋਚ ਹੈ ਉਹਦਾ ਬਾਲਾ ਸਾਹਿਬ ਠਾਕਰੇ ਦੀ, ਸਾਡੇ ਬਾਲਾ ਸਾਹਿਬ ਠਾਕਰੇ ਦੀ, ਹਿੰਦੂ ਸਿੱਖ ਭਾਈਚਾਰਾ ਸਾਰੇ ਧਰਮ ਇੱਕ ਨੇ, ਹਿੰਦੂ ਸਿੱਖ ਭਾਈਚਾਰਾ ਨਾ ਟੁੱਟਿਆ ਤੇ ਨਾ ਹੀ ਟੁੱਟੇਗਾ। ਠੀਕ ਹੈ ਜੀ।
ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਬਾਰ-ਬਾਰ ਇਹਦੀਆਂ ਵੀਡੀਓਜ਼ ਆ ਰਹੀਆਂ ਨੇ ਪੰਨੂ ਦੀਆਂ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਛ ਇਹਨਾਂ ਵੱਲੋਂ ਭੜਕਾਊ ਭਾਸ਼ਣ ਦਿੱਤੇ ਜਾਂਦੇ ਨੇ ਤੇ ਲੋਕ ਜਿਹੜੇ ਇਹਨਾਂ ਦੇ ਸਮਰਥਕ ਨੇ ਉਹ ਇਹਨਾਂ ਦੇ ਹੱਕ ਦੀ ਗੱਲ ਕਰਦੇ ਨੇ, ਤੇ ਜਿਹੜੇ ਇਹਨਾਂ ਦੇ ਸਮਰਥਕ ਨਹੀਂ ਗੇ, ਜਿਹੜੇ ਅਖੰਡ ਭਾਰਤ ਚਾਹੁੰਦੇ ਨੇ, ਤੇ ਉਹਨਾਂ ਦੀ ਸੋਚ ਵੱਖਰੀ ਹੈ। ਤੇ ਉਹ ਨੌਜਵਾਨ ਪੀੜ੍ਹੀ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ ਤੇ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਤੁਹਾਨੂੰ ਸਭ ਨੂੰ ਪਤਾ ਹੈ ਕਿ ਕਈ ਟਾਈਮ ਤੋਂ ਇਹ ਮਗਰ ਪਿਆ ਹੋਇਆ, ਕਦੇ ਕਹਿੰਦਾ ਜੀ ਕਦੇ ਝੰਡੇ ਲਾ ਦਿਓ ਜੀ, ਕਦੇ ਕਿਤੇ, ਲੇਕਿਨ ਕਦੇ ਵੀ ਉਹਦੀ ਕੋਈ ਵੀ ਚਾਲ ਹਿੰਦੁਸਤਾਨ 'ਚ ਨਹੀਂ ਚੱਲੀ, ਨਾ ਹੀ ਚੱਲੂਗੀ। ਅਸੀਂ ਯੁਵਾ ਨੂੰ ਇੱਕੋ ਸੰਦੇਸ਼ ਦੇਵਾਂਗੇ ਕਿ ਇਹੋ ਜਿਹੀ ਗੱਲਾਂ 'ਚ ਨਾ ਆਵੇ ਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਵੱਲ ਦੇਖੇ। ਅਗਰ ਇਹਦੇ 'ਚ ਇੰਨੀ ਕੁ ਦਮ ਰੱਖਦਾ ਆਪਣੇ ਆਪ 'ਚ, ਆਪਣੇ ਪਰਿਵਾਰ ਕਿਉਂ ਨਹੀਂ ਮੂਹਰੇ ਲਿਆਂਦਾ, ਆਪ ਕਿਉਂ ਨਹੀਂ ਮੂਹਰੇ ਆਉਂਦਾ? ਆਪਣਾ ਲੋਕਾਂ ਦੇ ਪਰਿਵਾਰਾਂ ਨੂੰ ਮਰਵਾਉਣ ਦੀ ਕੋਸ਼ਿਸ਼ ਕਰ ਰਿਹਾ। ਆਪਣੇ ਬੱਚੇ ਵੀ ਨੇ ਇਹਦੇ, ਆਪਣਾ ਪਰਿਵਾਰ ਹੈ ਇਹਦੇ, ਪੂਰਾ ਖਾਲਿਸਤਾਨ ਕੈਨੇਡਾ 'ਚ ਬੈਠਾ ਹੈ ਇਹਦਾ, ਉਹਨਾਂ ਤੋਂ ਬੰਦੇ ਹਾਇਰ ਕਰੇ ਭੇਜੇ। ਅਸੀਂ ਇੱਕੋ ਹੀ ਅਪੀਲ ਕਰਾਂਗੇ ਆਪਣੀ ਪੰਜਾਬ ਸਰਕਾਰ ਨੂੰ ਔਰ ਕੈਨੇਡਾ ਸਰਕਾਰ ਨੂੰ, ਇਹਨੂੰ ਡਿਪੋਰਟ ਕਰਕੇ ਇਹਨੂੰ ਪੰਜਾਬ ਭੇਜਿਆ ਜਾਵੇ। ਇੱਕੋ ਹੀ ਅਪੀਲ ਕਰਾਂਗੇ ਪੰਜਾਬ ਸਰਕਾਰ ਨੂੰ, ਕਿਉਂਕਿ ਜਿਵੇਂ ਜਿਵੇਂ ਕਿ ਤੁਹਾਨੂੰ ਪਤਾ ਹੈ ਆਉਣ ਵਾਲੀ ਪੀੜ੍ਹੀ ਨੂੰ ਭੜਕਾ ਰਿਹਾ, ਜਿਵੇਂ ਕਿ ਬੇਰੋਜ਼ਗਾਰੀ ਬਹੁਤ ਚੱਲ ਰਹੀ ਹੈ ਅੱਜ ਦੇ ਟਾਈਮ 'ਤੇ। ਹੁਣ ਜਿਵੇਂ ਸਭ ਨੂੰ ਪਤਾ ਹੈ ਪਿੱਛੇ ਇੱਕ ਕਈ ਜਗ੍ਹਾ ਬੰਬ ਵੀ ਬਲਾਸਟ ਹੋਏ ਸੀਗੇ, ਉਦੋਂ ਕਈ ਬੰਦਿਆਂ ਨੇ ਹਾਇਰ ਕੀਤੇ ਬੰਦੇ ਸੀ, ਹਾਇਰ ਕੀਤੇ ਹਾਇਰ ਕੀਤੇ ਕਿਹਾ ਸੀ, ਤੇ ਕੋਈ ਵੱਡੇ ਜੋ ਪਤਾ ਲੱਗਾ ਯੂਪੀ ਬਿਹਾਰ ਦੇ ਬੰਦੇ ਸੀਗੇ ਉਹ। ਅਸੀਂ ਉਹੀ ਗੱਲ ਕਵਾਂਗੇ, ਜਿੱਦਾਂ ਹਾਇਰ ਕਰਨ ਨਾਲ ਕੁਛ ਨਹੀਂ ਹੋਣਾ, ਕਿ ਬੱਚਿਆਂ ਨੂੰ ਆਪਣੇ ਆਪ ਦੇਖਣਾ ਪਊਗਾ, ਯੁਵਾ ਨੂੰ ਆਪਣੀ ਸੋਚ ਆਪ ਸੋਚਣੀ ਪਊਗੀ ਕਿ ਅਸੀਂ ਇਹਨਾਂ ਗੱਲਾਂ 'ਚ ਨਾ ਆਈਏ।
11-11 ਲੱਖ ਰੁਪਏ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਪੰਨੂ ਵੱਲੋਂ, ਤੇ ਕਈ ਲੋਕ ਵਿੱਚ ਐਸੇ ਵੀ ਨੇ ਜਿਹੜੇ ਗੱਲਾਂ 'ਚ ਆ ਵੀ ਜਾਂਦੇ ਨੇ, ਠੀਕ ਹੈ ਨਾ? ਤੇ ਯੂਥ ਵੈਸੇ ਤਾਂ ਬਹੁਤ ਸਿਆਣਾ ਹੋ ਚੁੱਕਿਆ ਹੈ, ਕਿਉਂਕਿ ਐਸੀਆਂ ਗੱਲਾਂ ਵਿੱਚ ਨਹੀਂ ਆਊਗਾ। ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਯੂਥ ਸਾਡਾ ਬਹੁਤ ਸਮਝਦਾਰ ਹੈ ਔਰ ਹਿੰਦੂ ਸਿੱਖ ਭਾਈਚਾਰਾ ਕਦੇ ਟੁੱਟਿਆ ਨਾ ਹੀ ਟੁੱਟੂਗਾ, ਔਰ ਸਾਡਾ ਜਿਹੜਾ ਯੂਥ ਹੈ ਉਹ ਇਹਦੀ ਗੱਲਾਂ 'ਚ ਨਹੀਂ ਆਊਗਾ। ਔਰ ਸਾਨੂੰ ਜਿੰਨੀ ਕੁ ਉਮੀਦ ਹੈ, ਵਿਸ਼ਵਾਸ ਹੈ, ਸਾਡਾ ਯੂਥ ਇਹਨੂੰ ਮੂੰਹ ਤੋੜ ਕੱਲ੍ਹ ਦੀ ਡੇਟ 'ਚ ਮੂੰਹ ਤੋੜ ਜਵਾਬ ਦਊਗਾ। ਬਾਬਾ ਅੰਬੇਦਕਰ ਸਾਹਿਬ ਦਾ ਜਨਮ ਦਿਨ ਹਰ ਜਗ੍ਹਾ ਮਨਾ ਕੇ, ਫੁੱਲਾਂ ਦੇ ਹਾਰ ਚੜਾ ਕੇ ਜਨਮ ਦਿਨ ਮਨਾਇਆ ਜਾਊਗਾ ਔਰ ਇਹਨੂੰ ਮੂੰਹ ਤੋੜ ਜਵਾਬ ਮਿਲੂਗਾ ਇਸ ਗੱਲ ਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਤੁਸੀਂ ਵੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤੇ ਕਮੈਂਟ ਸੱਭਿਆ ਭਾਸ਼ਾ ਦੇ ਵਿੱਚ ਦਿਓ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।